ਪੜ੍ਹ ਕੇ ਰਗੜਾ ਲਾਉਣਾ ਚਾਹੀਦਾ ਹੈ, ਕੋਈ ਵੀ ਪਾਠ ਕਰ ਸਕਦੇ ਆ?
ਪਾਠ ਕੋਈ ਵੀ ਕਰ ਸਕਦੇ ਪਾਤਸ਼ਾਹ।
ਠੀਕ ਹੈ ਜੀ।
ਹਾਂਜੀ।
ਜਦੋਂ
ਸ਼ਲੋਕ ਤੇ ਉਦੋਂ ਪੜ੍ਹੀਦਾ ਜਦੋਂ ਆਪਾਂ ਭੋਗ ਲਾ ਕੇ, ਜਦੋਂ ਭੋਗ ਲਾਉਣਾ ਉਦੋਂ ਸ਼ਲੋਕ ਪੜ੍ਹੀਦਾ, ਜਾਂ ਜਦੋਂ ਗੋਲਾ ਚਲਾਈਦਾ ਉਦੋਂ ਸ਼ਲੋਕ ਪੜ੍ਹੀਦਾ।
ਅੱਛਾ ਜੀ।
ਹਾਂਜੀ।
ਗੋਲੇ ਦੀ ਕੀ ਉਹ ਆ ਮਹੱਤਤਾ?
ਗੋਲਾ ਪਾਸ਼ੋ ਲੋਕੀਆਂ ਦੇ ਵਿੱਚ ਦੇਗ ਕੁਝ ਨਹੀਂ, ਪਰ ਗੋਲੇ ਨਾਲ ਬਹੁਤ ਤਬਾਹ ਕੀਤੇ। ਮਹਾਰਾਜਾ ਰਣਜੀਤ ਸਿੰਘ ਵੇਲੇ ਕਿਲ੍ਹਾ ਨਹੀਂ ਜਮਰੌਦ ਦਾ ਫਤਿਹ ਹੁੰਦਾ।
ਹੂੰ।
ਤੇ ਮਹਾਰਾਜ ਨੇ ਕਿਹਾ ਸਿੰਘ ਨੂੰ ਵੀ ਮੈਂ ਇੱਥੋਂ, ਮਹਾਰਾਜ ਨੂੰ ਕਿਹਾ ਸੀ ਸਿੰਘ ਨੇ ਵੀ ਅਸੀਂ ਇੱਥੋਂ ਉਹ ਗੋਲਾ ਚਲਾਵਾਂਗੇ ਤੇ ਤੂੰ ਉੱਥੇ ਜਾ ਕੇ ਤੋਪ ਦਾ ਗੋਲਾ ਬੀਟ ਦੀ।
ਹਾਂ। ਅੱਛਾ।
ਤੇ ਕਿਲ੍ਹਾ ਫਤਿਹ ਹੋ ਜਾਊਗਾ।
ਅੱਛਾ ਜੀ।
ਗੋਲੇ ਨਾਲ ਕਿਲ੍ਹੇ ਫਤਿਹ ਹੋਏ ਪਾਤਸ਼ਾਹ, ਬੜੇ ਤਗੜੇ ਤਗੜੇ ਮੋਰਚੇ ਫਤਿਹ ਹੁੰਦੇ ਆ। ਉਹ 'ਚ ਮੈਂ ਸਾਡੇ ਬੜੇ ਮੋਰਚੇ ਫਤਿਹ ਹੋਏ ਆ ਜੀ ਗੋਲੇ ਨਾਲ।
ਗੋਲੇ ਨਾਲ?
ਹਾਂਜੀ।
ਚੀਜ਼ਾਂ
ਬਹੁਤ ਪਾਵਰ ਕਾ ਗੋਲੇ 'ਚ ਪਾਤਸ਼ਾਹ।
ਚੀਜ਼ਾਂ ਤੁਸੀਂ ਪਰਚਾਈਆਂ ਵੀ ਮਤਲਬ ਸਾਰੀਆਂ ਇਹ?
ਹਾਂਜੀ ਪਾਤਸ਼ਾਹ, ਦੇਗਾਂ ਦਾ ਪਹਿਰਾ ਕੀਤਾ ਪਤਾ ਜਿੰਨਾ ਪਾਤਸ਼ਾਹ ਸਾਰਾ ਮਹਾਰਾਜ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ ਵੀ ਅੱਖੀਂ ਵੇਖੀਦਾ ਸੀ।
ਹੂੰ। ਹੂੰ।
ਹਾਂਜੀ।